ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਜਾਣੇ ਖੁਸ਼ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਬਲੌਗ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਕੱਲ ਦਾ ਬਰਾਤ ਸੀ ਪਾਪਾ, ਮੈਂ ਕੱਲ ਕੱਲ ਨੂੰ ਮੇਲ ਤਾਂ ਹਨਾ, ਅੱਜ ਦਾ ਵਿਆਹ ਏ।
ਨਾ ਮੇਲ ਤਾਂ ਪੁੱਤ।
ਕੱਲ ਇਸ ਕਰਕੇ ਨਹੀਂ ਗਿਆ ਜਾ ਹੋਇਆ। ਸਾਰੇ ਜਾਣੇ ਪੁੱਛਣਗੇ ਕਦ ਨਹੀਂ ਗਏ ਕੱਲ ਵੀ ਕੱਲ ਹਨਾ, ਕਿਉਂਕਿ ਸਾਡੀ ਗੱਡੀ ਵੀ ਵੇਚ ਹੋ ਗਈ ਹਨਾ ਪਾਪਾ।
ਹੂੰ ਹੂੰ
ਉਹ ਬਹੁਤ ਨੁਕਸ ਤਾ। ਉਹ ਕੱਲ ਅਸੀਂ ਗੱਡੀ ਲੈ ਗਏ ਕਿਸੇ ਦੀ ਹਨਾ, ਉਹ ਬਾਈ ਚਾਂਸ ਪਾਪਾ ਲਿਆਇਆ, ਠੀਕ ਆ ਨਾ, ਸਾਰਾ ਕੁਝ ਚੱਕ ਚੁੱਕ ਕਰਕੇ ਆ ਉੱਪਰ ਚੜ੍ਹਦੀ ਚੜ੍ਹਾਈ ਤੇ ਮੂਹਰੇ ਖੜ ਗਈ, ਉਹ ਬੰਦ ਹੋ ਗਏ। ਫਿਰ ਤੇ ਪਾਪਾ ਸਟਾਰਟ ਕਰਨ ਲੱਗਿਆ, ਫਿਰ ਤੇ ਬੰਦ ਹੋ ਗਈ। ਫੇਰ ਅੰਕਲ ਨੇ ਬੁਲਾਇਆ, ਫੇਰ ਤੇ ਬੰਦ ਹੋ ਗਈ। ਉੱਥੇ ਦੁਕਾਨ ਤੇ ਜਾ ਕੇ ਫੇਰ ਤੇ ਬੰਦ ਹੋ ਗਈ। ਫਿਰ
ਗੱਡੀ ਤਕਰੀਬਨ ਸਾਡੀ ਤਕਰੀਬਨ ਸਾਨੂੰ ਸੱਤ ਸਾਢੇ ਸੱਤ ਇੱਥੇ ਹੀ ਹੋ ਗਿਆ ਜੀ, ਤੇ ਤਾਂ ਕਰਕੇ ਥਾਤੇ ਕੱਲ ਵਿਆਹ ਦੇ ਵਿੱਚ ਜਾ ਨਹੀਂ ਹੋਇਆ।
ਵਿਆਹ
ਤੇ ਹੁਣ ਜਿਹੜੀਆਂ ਤਿਆਰੀਆਂ ਸਾਡੀਆਂ ਜੀ ਜਾਣ ਦੀਆਂ, ਕੱਲ ਮੇਲ ਤਾਂ ਪੁੱਤ, ਅੱਜ ਹੈਗੀ ਬਰਾਤ ਤੇ ਹਾਂ ਵਿਆਹ, ਤੇ ਅੱਜ ਹੈਗੀ ਹੈ ਜੀ ਸਾਡੀ ਤਿਆਰੀ ਵਿਆਹ ਤੇ ਜਾਣ ਦੀ।
ਬਰਾਤ।
ਹੋਣ ਲੱਗੇ ਹੋਏ ਆ ਤਿਆਰ, ਮੈਂ, ਮਨਿੰਦਰ, ਅੰਗਦ, ਬੀਬੀ, ਭਾਈ ਮੇਰਾ ਬੜਾ ਤਿਆਰ, ਤੇ ਚਰਨਜੀਤ ਕੌਰ ਵੀ ਹੁਣ ਬਸ ਤਕਰੀਬਨ ਤੁਹਾਨੂੰ ਪਤਾ ਹੀ ਹੈ ਬੱਚਿਆਂ ਕਰਕੇ ਥੋੜ੍ਹਾ ਜਿਹਾ ਔਖਾ ਜ਼ਰੂਰ ਹੋ ਜਾਂਦਾ ਆ। ਪਹਿਲਾਂ ਨਿਆਣਿਆਂ ਨੂੰ ਤਿਆਰ ਕਰਨਾ, ਫਿਰ ਆਪ ਨਹਾਉਣਾ ਧੋਣਾ ਹਨਾ, ਤੇ ਤਾਂ ਕਰਕੇ ਥੋੜ੍ਹਾ ਲੇਟ ਹੋ ਗਏ। ਹਾਂ ਵੀ ਚਰਨਜੀਤ ਪਹੁੰਚਿਆ ਹੋਇਆ, ਇਹਦਾ ਧੰਨਵਾਦ ਵਿਚਾਰੇ ਦਾ ਵੀ ਇਹ ਜਦੇ ਆ ਜਾਂਦਾ, ਜਦ ਇਹਨੂੰ ਬੁਲਾਓ ਤਾਂ ਵਿਚਾਰਾ ਬਰਾਬਰ ਆ ਕੇ ਖੜ ਜਾਂਦਾ। ਕੋਈ ਨਹੀਂ ਜੀਜੇ ਮੈਂ ਬੈਠਾ, ਟੈਨਸ਼ਨ ਨਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ।
ਅੰਗਦ ਜੀ ਸਤਿ ਸ੍ਰੀ ਅਕਾਲ। ਹਾਂ ਹਾਂ ਕਿਆ
ਚੱਕ ਕਹਿੰਦਾ, ਚੱਕ ਲਾ, ਕਹਿੰਦਾ ਕਹਿੰਦਾ ਚੱਕ ਲਾ
ਇਹ ਤਾਂ ਹੀ ਮੈਂ ਇਹਦੇ ਮੂਹਰੇ ਹੀ ਆਪਣਾ ਪਾਪ ਆ, ਜਦ ਮੈਂ ਇਹਦੇ ਮੂਹਰੇ ਆਏ ਆਹੀ ਕੰਮ ਹੁੰਦੇ ਆ।
ਵੀ ਚੱਕ।
ਹੋਰ ਸੁਣਾ ਬਿੱਟੂ ਕਿਵੇਂ ਆ, ਕਿਵੇਂ ਆ ਹਾਲੇ ਵਾਲੇ?
ਬਸ ਵਧੀਆ ਜੀ, ਐ ਠੀਕ ਠਾਕ ਜੀ।
ਇਹ ਵਿਚਾਰਾ ਸਾਡੇ ਕੋਲ ਇਕੱਲੇ ਹੀ ਪਹੁੰਚ ਗਿਆ, ਤੇ ਕਿਆ ਕਰੀਏ ਹਨਾ, ਕੱਲ੍ਹ ਸਾਡੀ ਮਜਬੂਰੀ ਬਹੁਤ ਬੜੀ ਪੈ ਗਈ, ਗੱਡੀ ਸਾਡੀ ਖਰਾਬ ਹੋ ਗਈ ਕਿ ਨਹੀਂ ਨਹੀਂ ਮੈਂ ਚਲੇ ਜਾਣਾ ਤਾਂ ਚਲੇ ਜਾਣਾ ਤਾਂ ਵੀ ਚੱਲ ਕੋਈ ਗੱਲ ਨਹੀਂ, ਵੀ ਮਾਣ ਆਦਰ ਨਾਲ ਕਹਿ ਹੁੰਦਾ, ਨਾਲੇ ਰਿਸ਼ਤੇਦਾਰੀ ਤੈਨੂੰ ਪਤਾ ਡੂੰਘੀ ਬਹੁਤ ਆ ਕਿ ਨਹੀਂ।
ਹਾਂਜੀ ਹਾਂਜੀ, ਨਹੀਂ ਤਾਂ ਰਾਤ ਵਗ ਜਾਣਾ ਸੀ ਇਹਨਾਂ ਨੇ। ਹਾਂਜੀ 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 ਹਾਂਜੀ
ਜੇ ਹੁੰਦਾ ਵੀ ਭਾਈ ਚੱਲ ਊਂ ਕਿਤੇ ਹੋਰ ਪਾਸੇ ਜਾਣਾ, ਚੱਲ ਬੰਦਾ ਟੈਨਸ਼ਨ ਨਹੀਂ ਲੈਂਦਾ। ਕੱਲ੍ਹ ਕਿਆ ਕਰੇ ਮਜਬੂਰੀ ਪੈ ਗਈ। ਤੇ ਹੋਰ ਇੱਕ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਹੈ ਨਾ,
ਹਾਂਜੀ ਹਾਂਜੀ, ਉਹ ਮੈਨੂੰ ਉਰੇ ਆ ਕੇ ਪਤਾ ਲੱਗਿਆ ਜੀ।
ਉਰੇ ਆ ਕੇ ਪਤਾ ਲੱਗਿਆ। ਤੇ ਚਲੋ ਬਾਕੀ ਹੋਰ ਸੁਣਾ, ਘਰ ਕਿਵੇਂ ਆ, ਕੰਮ ਕਾਰ ਤੇਰਾ?
ਬਸ ਠੀਕ ਐ, ਠੀਕ ਠਾਕ, ਕੰਮ ਕਾਰ ਵਧੀਆ ਜੀ।
ਚਲੋ ਮੇਰਾ ਹੀ ਚਾਹੀਦਾ। ਦੇਖਾ ਤੇਰੀ ਭੈਣ ਤਿਆਰ ਹੋਣ ਚ ਨਹੀਂ ਆਉਂਦੀ, ਛੇ ਵਜੇ ਦੀ ਉੱਠੀ ਹੋਈ ਆ।
ਚਲੋ ਕੋਈ ਨਹੀਂ, ਕੰਮ ਕਾਰ ਹੈਗੇ ਨੇ ਘਰ ਤੇ।
ਹਾਂ ਇਹੀ ਜੇ ਮੈਂ ਲੇਟ ਹੋ ਜਾਂਦਾ ਫਿਰ ਤੂੰ ਕਿਆ ਕਹਿੰਦਾ, ਲੈ ਭਾਣਾ ਜੀ ਤਾਂ ਜਾਂਦਾ ਨੀ, ਤੂੰ ਤਿਆਰ ਹੋ ਜਾ।
ਨਾ ਨਾ, ਮੈਂ ਤਾਂ ਕੀ ਕਹਿਣਾ, ਆਪਾਂ ਨਹੀਂ ਬੋਲਦੇ ਜੀ।
ਹਾਂ ਅੱਛਾ ਅੱਛਾ, ਬੋਲਦਾ ਨਹੀਂ ਤੂੰ ਹੈਂ, ਠੀਕ ਆ।
ਨਹੀਂ। ਆ ਰਿਹਾ ਸਾਡਾ ਛੋਟਾ ਜਿਹਾ ਬੋਲਦਾ, ਚੱਕ ਲਓ ਹੁਣ।
ਲੈ ਬਾਈ ਮਨਿੰਦਰ ਦੀ ਟੌਰ ਟੈਟੜ। ਇਹ ਜਿਹੜੇ ਮਨਿੰਦਰ ਦੀ ਆਪਣੀ ਖੁਦ ਦੀ ਚੁਆਇਸ ਦੀ ਚੀਜ਼ ਕੱਪੜੇ ਆ, ਇਹਨਾਂ ਦਾ ਵੱਟ ਕੱਢਤੇ। ਕਿਆ ਬਾਤ।
ਅੰਕਲ ਦੇ ਵੀ ਛੋਟੇ ਵੀ ਵੱਟ ਨਾ, ਛੋਟੇ ਵੀ ਵੱਟ ਨੇ।
ਹੁਣ ਲਿਬੜੀ ਨਾ। ਹਾਂ ਲਾ ਉਹਦੇ ਚੱਪਲਾਂ ਆਪਾਂ ਨੇ ਪਾ ਲੀਆਂ, ਬਨੈਣ ਆਪਾਂ ਨੇ ਪਾਈ ਹੋਈ ਆ, ਵਿਆਹ ਨੂੰ ਤੁਰ
ਉਹ ਪੈਂਟ ਕਿੰਨੀ ਸੋਹਣੀ ਲੱਗਦੀ ਹੈ।
ਉਹ ਫਿਰ ਤੇਰਾ ਪਾਪਾ ਘਾਟਾ ਉਹੀ ਆ, ਉਹ ਨਾ ਕਰਿਆ ਕਰ, ਤੂੰ ਨਜ਼ਰ ਨਾ ਲਾਇਆ ਕਰ ਮੈਨੂੰ। ਹਾਂ, ਉਹੀ ਲੱਗ ਜੂਗੀ, ਮੈਂ ਕਾਲਾ ਟਿੱਕਾ ਲਾਇਆ ਹੋਇਆ।
ਨਜ਼ਰ ਲੱਗ ਗਈ ਤੂੰ। ਕਿੱਥੇ ਲਾਇਆ ਦਿਖਾ।
ਮੈਂ ਕਿਤੇ ਵੀ ਲਾਇਆ, ਤੈਨੂੰ ਥੋੜ੍ਹਾ ਦਿਖਾਉਣਾ। ਮੈਨੂੰ ਪਤਾ ਟਾਈਮ ਕਾਹਤੇ ਲਾਉਂਦੀ ਤੀ, ਤੈਨੂੰ ਦੱਸ ਤੀ ਕਾਹਤੇ ਲਾਉਂਦੀ ਤੀ ਟਾਈਮ, ਤੈਨੂੰ ਪਤਾ? ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਜੀ ਹੁਣ ਸਿਰ ਸੁਰ ਬਾਉਣਾ ਤੇ ਰਾਤ ਤਾਂ ਲੇਟ ਹੀ ਹੋ ਗਏ ਸੀ ਤੇ ਹੁਣ ਚੱਲੇ ਆ। ਮੈਂ ਤਾਂ ਤਿਆਰ ਆ, ਬਸ ਮੁੰਡਿਆਂ ਨਿਆਣਿਆਂ ਕਰਕੇ ਤੁਹਾਨੂੰ ਪਤਾ ਲੇਟ ਹੋ ਜਾਂਦਾ। ਹੁਣ ਇੱਕ ਤਾਂ ਬੰਦੇ ਨੇ ਸਿੰਗਰ ਨੇ ਇਕੱਲੇ ਨੇ ਤਿਆਰ ਹੋਣਾ ਕਿਤੇ, ਹੁਣ ਨਿਆਣੇ ਵੀ ਤਿਆਰ ਕਰਨੇ, ਫੇਰ ਕਿਤੇ ਤਿਆਰ ਹੋਣਾ ਜਾ ਕੇ, ਫਰਕ ਤਾਂ ਪੈ ਹੀ ਜਾਂਦਾ।
ਲੈ ਇਹ ਤਾਂ ਹੀ ਮੈਂ ਦੇਖੀ ਜਾਂਦਾ ਕਾਹ ਤੇ ਮੈਨੂੰ ਕੱਲ ਕਹਿੰਦੀ ਤੀ ਜਿਹੜੀ ਆਹ ਚੀਜ਼ ਇਹਨੇ ਸਵਾਈ ਆ ਪਾਉਣੀ ਆ ਵਿਆਹ ਨੂੰ, ਇਹ ਵਿਆਹ ਨੂੰ ਹੀ ਪੈਣੀ ਆ।
ਅਸੀਂ ਤਿੰਨ ਜਣਿਆਂ ਨੇ ਤਿਆਰ ਹੋਣਾ। ਹੂੰ ਸੋਹਣੀ ਲੱਗਦੀ, ਸੋਹਣੀ ਲੱਗਦੀ।
ਲੈ ਸੋਹਣੀ, ਇੰਨੀ ਸੋਹਣੀ ਚੀਜ਼ ਲੱਗਦੀ ਆ। ਰਾਜਾ ਰਾਣੀ, ਰਾਜਾ ਰਾਣੀ।
ਹੂੰ
ਇਹ ਰਾਜਾ ਕਿੱਥੇ ਆ, ਦਿਖਾਈ ਮੈਨੂੰ।
ਰਾਜੇ ਰਾਜਾ ਵੀ ਆ, ਆ ਰਾਜਾ ਰਾਣੀ ਆ, ਆ ਰਾਜਾ ਆ ਰਾਜਾ ਰਾਣੀ ਆ।
ਆ ਰਾਜਾ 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 ਰਾਜਾ।
ਕੋਈ ਵੀ ਆਪਣੇ ਘਰ ਵਿੱਚ ਤੀਵੀਂ ਮਾਲਕ ਰਾਜਾ ਰਾਣੀ ਉਹ ਹੁੰਦਾ, ਠੀਕ ਆ ਜੀ।
ਹਾਂ, ਕੋਈ ਵੀ ਭੈਣ ਭਰਾ ਆਪਣੇ ਘਰ ਦੇ ਵਿੱਚ
ਕੋਈ ਵੀ ਆ, ਕੋਈ ਗਰੀਬ ਆ, ਕੋਈ ਅਮੀਰ ਆ, ਉਹਨਾਂ ਦੀ ਅੱਖ ਨਾਲ ਦੇਖੋ, ਉਹਨਾਂ ਦੇ ਘਰ ਵਿੱਚ ਉਹਦਾ ਘਰ ਵਾਲਾ ਚਾਹੇ ਥੋੜੇ ਕਮਾਉਂਦਾ ਚਾਹੇ ਜ਼ਿਆਦਾ ਕਮਾਉਂਦਾ, ਉਹ ਰਾਜਕੁਮਾਰ ਆ ਜਿਹੜਾ ਉਹਦਾ ਢਿੱਡ ਭਰਦਾ, ਉਹਦੇ ਸੁਪਨੇ ਪੂਰੇ ਕਰਦਾ।
ਰਾਜਕੁਮਾਰੇ ਆ, ਜਿਹੜਾ ਦੋ ਡੰਗ ਦੀ ਰੋਟੀ ਪਾਣੀ ਚਲਾਈ ਜਾਵੇ।
ਰੋਟੀ ਉਹੀ ਮੈਂ ਤੁਹਾਨੂੰ ਦੱਸਦੀ ਆ ਵੀ ਉਹਦੇ ਛੋਟੇ ਛੋਟੇ ਸੁਪਨੇ ਪੂਰੇ ਕਰਦਾ, ਚੱਲ ਘਾਟੇ ਵਾਧੇ ਹੁੰਦੇ ਰਹਿੰਦੇ, ਉਹ ਰਾਜਕੁਮਾਰ ਹੀ ਹੁੰਦਾ ਹੈਨਾ।
ਹਾਂ ਸਹੀ ਗੱਲ, ਜਿਹੜਾ ਬੰਦਾ ਆਪਣੇ ਘਰ ਨੂੰ ਚਲਾਵੇ।
ਮਾਂ ਬਾਪ ਧੀ ਪੁੱਤ ਨੂੰ ਰਾਜਕੁਮਾਰੇ ਲੱਭਦੇ ਹੁੰਦੇ ਆ।
ਗੱਲ ਸਹੀ, ਹਾਂ ਬਿਲਕੁਲ, ਰਾਜਕੁਮਾਰੇ ਲੱਭਦੇ ਆ, ਚੰਗਾ ਮਾੜਾ ਜੋ ਮਰਜ਼ੀ ਆ ਉਹ ਬਾਅਦ ਦੀਆਂ ਗੱਲਾਂ ਕਿ ਨਹੀਂ, ਰਾਜੇ ਆ।
ਤੁਹਾਡੇ ਸਿਰ ਤੇ ਰਾਜ ਆ, ਹਾਂ ਤੁਹਾਡੇ ਸਿਰ ਤੇ ਰਾਜੇ ਆ, ਰਾਜੇ ਆ ਤਾਂ ਹੀ ਕਰਦੇ ਆ।
ਚੱਲ ਫਿਰ ਹੁਣ ਤਾਂ ਜਾਣਾ, ਕਿਆ ਕਰਨਾ?
ਬਸ ਬਸ ਆ ਦੇਖੋ ਮੈਂ ਤਿਆਰ ਆ, ਪੰਜ ਮਿੰਟ ਨੂੰ ਮੈਨੂੰ ਹੋਰ ਦੇ ਦਿਓ।
ਚੱਲ ਤੇ ਹੋ ਜਾਵੇ, ਕਰੀਮ ਕਰੂਮ ਲੱਗੀ ਆ ਲਾਉਣ ਤਾਂ ਲੈ।
ਚਲੋ ਹੁਣ ਇਹ ਵੀ ਤਾਂ ਥੋੜੀ ਜਿਹੀ ਖੁਸ਼ਕੀ ਤਾਂ ਦੇਖੋ ਕਿੰਨੀ ਆ, ਗਰਮ ਖਾਣਾ ਕਰਕੇ
ਠੀਕ ਆ, ਚੱਲ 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 ਬਈ ਛੇਤੀ ਕਰ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਘਰ ਜਾ ਕੇ, ਤੇ ਘਰ ਜਾ ਕੇ ਮੁਲਾਕਾਤ ਕਰਦੇ ਹਾਂ। ਬੀਬੀ ਯਾਰ ਤੇ ਭਰਾ ਵੀ ਤਿਆਰ ਖੜੇ ਆ।
ਘਰ ਪਹੁੰਚ ਕੇ ਮੰਮੀ ਕੋਲ, ਮੰਮੀ ਵੀ ਤਿਆਰ ਤੇ ਤਿਆਰ ਨੇ ਤੇ ਹੁਣ ਬਸ ਵੇਟ ਆ ਜਿਹੜਾ ਬੰਦਾ ਸਾਨੂੰ ਲੈਣ ਆ ਰਿਹਾ ਵੀ ਕਦ ਆਊਗਾ। ਤੁਸੀਂ ਕਹੋਗੇ ਏਦਾਂ ਹੀ ਹੁਣ ਮੈਂ ਤਾਂ ਉੱਥੇ ਹੀ ਕਰਨਾ ਸਿਰ ਮੂੰਹ ਮਾੜਾ ਜਿਹਾ ਆਪਣਾ ਜਾ ਕੇ। ਤੇ ਮੰਮੀ ਤਿਆਰ ਤੇ ਤਿਆਰ ਖੜੇ, ਭਾਜੀ ਵੀ ਤਿਆਰ ਨੇ।
ਖੜ ਜਾ, ਮੈਂ ਚੁੰਨੀ ਸਵਾਰ ਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਵਿਆਹ ਨੂੰ ਚੱਲੇ ਆ, ਚਲੋ ਆ ਜਾਓ ਤੁਸੀਂ ਵੀ, ਚੱਲੋ ਸਾਡੇ ਨਾਲ।
ਅੱਜ ਸਾਡੀ ਟੌਰ ਆ, ਅੱਜ ਸੱਸ ਤੋਂ ਮੈਚਿੰਗ ਮੈਚਿੰਗ। ਅਰੇ ਸੋਹਣੇ ਹੈਗੇ।
ਹਾਂ ਦੇਖ ਲੈ ਨਾ, ਦੋਏ ਇੱਕੋ ਹੀ ਕਲਰ ਪਾਏ ਹੋਏ ਆ।
ਮੈਂ ਮੰਮੀ ਹੋਰ ਪਾਉਂਦੀ ਸੀ, ਮੈਂ ਕਿਹਾ ਮੰਮੀ ਆਹ ਪਾ ਲਓ, ਮੰਮੀ ਨੇ ਕੱਦਾ ਸਮਾ ਕੇ ਰੱਖਿਆ ਪਿਆ, ਪਾਉਣਾ ਕਿੱਥੇ ਨੂੰ, ਅਸੀਂ ਜਾਣਾ ਤਾਂ ਹੈ ਨੀ ਕਿਤੇ ਨੂੰ।
ਹਾਂ
ਨਾ ਵਿਆਹ ਹੀ ਛੇਤੀ ਛੇਤੀ ਕੋਈ ਆਉਂਦਾ।
ਹਾਂ ਬਿਲਕੁਲ, ਵਿਆਹ ਸ਼ਾਦੀ 'ਚ ਇਹੋ ਜਿਹੇ ਕੱਪੜੇ ਪੈਂਦੇ ਆ।
ਉਹਨਾਂ ਸੁੱਖੋ ਨੂੰ ਪਾ ਦੋ, ਭੋਲੀ ਨੂੰ ਫੋਟੋ ਪਾ ਦੋ।
ਅੱਛਾ, ਅਸੀਂ ਨਹੀਂ ਪਾਉਣੀ,
ਸਾਰੇ ਪਾਉਂਦੇ ਆ ਕਹਿੰਦਾ ਉਹ ਬੜੇ ਬੜੇ ਨੂੰ ਵੀ ਆ ਜਾਣ,
ਮੈਂ ਕਹਿੰਦੀ ਆ ਉਹ
ਅਸੀਂ ਨਹੀਂ ਅਸੀਂ ਨਹੀਂ ਪਾਉਣੀ, ਅਸੀਂ ਨਹੀਂ ਪਾਉਣੀ।
ਮੈਂ ਪਾਉਂਦੀ ਆ ਜਾ ਜੀ।
ਚੱਲ ਨਾ ਪਾ। ਕਿੱਧਰ ਰੱਖਾਂ ਮੈਂ? ਇੱਥੇ ਸਮਾਨ ਰੱਖਿਆ ਤਾਂ।
ਪਤਾ ਨਹੀਂ ਰੁਮਾਲ ਨਹੀਂ ਮੈਂ ਚੱਕਿਆ ਇੱਥੇ ਰੁਮਾਲ ਵੀ ਦੇ
ਪੁੱਤ ਤੈਂ ਚੱਕਿਆ ਨਾ? ਨਹੀਂ।
ਨਹੀਂ, ਰੁਮਾਲ ਉਰੇ ਨਹੀਂ ਹੈਗਾ ਤੁਹਾਡਾ ਕੋਈ ਵੀ। ਬੜਾ ਤਾਂ ਨਹੀਂ ਲੈ ਗਿਆ, ਪੁੱਛ ਲਓ। ਕਹਿੰਦਾ ਮੇਰਾ ਬੈਗ ਆ, ਉਹ ਕਹਿੰਦਾ ਬੈਗ ਨਾ ਛੇੜੋ।
ਨਹੀਂ ਦਾ ਬੈਗ।
ਹਾਂ ਹਾਂ, ਇਹ ਪੈਂਟ ਅੰਦਰੋਂ ਆਨੂੰ ਮੋਢੇ ਨੇ ਬੜਾ ਹੀ ਹੋਣਾ, ਉਹਨੇ ਪੱਟਣਾ ਨਹੀਂ।
ਹੂੰ ਅੰਦਰ ਬੜੇ ਦੇ ਵੀ ਦਰਸ਼ਨ ਕਰਾ ਦਿਓ ਮੇਰੇ ਭਾਈ ਦੇ।
ਪੈਂਟ ਮੋਟੀ ਆ। ਉਹ ਭਾਈ ਹੁਣ ਹਾਲੇ ਤਿਆਰ ਹੋ ਰਿਹਾ ਹੈ।
ਤਿਆਰ ਹੋ ਗਿਆ, ਤੁਸੀਂ ਜਾ ਕੇ ਤਾਂ ਦੇਖੋ।
ਟਾ ਕਿਆ ਇਹਦੀ
ਇਹ ਤੇਰਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ, ਕਿਰਪਾ ਜੀ ਮਾਲਕ ਦੀ।
ਹਾਏ ਹਾਏ, ਜੁੱਤੀ ਦੇਖੋ।
ਹੈ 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 ਹੈ।
ਕਹੀ ਗਿਆ ਬੜੇ ਭਾਈ ਨੇ ਜੁੱਤੀ ਧੋ ਕੇ ਪਾਉਣੀ ਆ। ਮੇਰਾ ਭਾਈ ਘੱਟ ਆ ਕਿਤੇ ਕਿਸੇ ਨਾਲੋਂ।
ਹਾਂ, ਮੈਨੂੰ ਤਾਂ ਐਵੇਂ ਤਾਂ ਮੈਨੂੰ ਤਾਂ ਕਹਿੰਦਾ ਮੇਰੇ ਕੋਲ ਪਈ ਆ ਵੀ ਮੈਂ ਚੱਲ ਉਹਨੂੰ ਮਾੜਾ ਮੋਟਾ ਕੱਪੜਾ ਮਾਰ ਕੇ ਪਾ ਲੈਣੀ।
ਉਹ ਗੱਲ ਨਹੀਂ ਹੁੰਦੀ ਜਦ ਬੰਦਾ
ਬੀਬੀ, ਤੈਨੂੰ ਪਤਾ ਤਾਂ
ਨਾ, ਮੈਂ ਤਾਂ ਆਪ ਨਹੀਂ ਦੇਖੀ।
ਕਮਾਈਆਂ ਕਰਦਾ ਫਿਰ ਬੰਦਾ ਲੈ ਦਿੰਦਾ।
ਨਹੀਂ। ਚੱਲ ਹਾਂ, ਉਹ ਨਹੀਂ ਗੱਲ,
ਜਾਂ ਬੰਦਾ ਕਮਾਈ ਕਰਦਾ ਨਾ, ਫਿਰ ਕੋਈ ਉਹ ਨਹੀਂ ਹੁੰਦਾ।
ਫੇਰ ਨਹੀਂ ਕੋਈ ਚੱਕਰ ਹੁੰਦਾ ਵੀ ਜਿਹੜੇ ਬੰਦੇ ਨੇ ਮਿਹਨਤ ਕਰਨੀ ਆ ਨਾ, ਦੁਖਦੇ ਨਹੀਂ ਹੈਗੀਆਂ ਇਹੋ ਜਿਹੀਆਂ ਚੀਜ਼ਾਂ।
ਨਸ਼ਿਆਂ ਨਾਲੋਂ ਬਹੁਤ ਵਧੀਆ ਚੀਜ਼ ਹੈ ਵੀ ਜਿਹੜਾ ਬੰਦਾ ਆਪਣੀ ਸੰਭਾਲ ਕਰਦਾ।
ਪਾਵੇ ਹੜਾਵੇ ਕਿ ਨਹੀਂ?
ਹਾਂ, ਬਾਕੀ ਠੀਕ ਆ।
ਬੱਲੇ ਬੱਲੇ ਯਾਰ, ਫੇਰ ਤਾਂ ਮੈਨੂੰ ਲੱਗਦਾ ਮੈਨੂੰ ਤਾਂ ਹੁਣ ਕੰਮ ਇਹ
ਨਹੀਂ, ਮੈਂ ਆਏ ਕਿਹਾ ਇਹਨੂੰ, ਮੈਂ ਕਿਹਾ ਵੀ ਪੁੱਤ ਕੋਈ ਚੀਜ਼ ਨਾ ਖਾਏਗਾ, ਕੁਲਚੇ ਕਾਲਚੇ ਛੱਡ ਦੇ।
ਹਾਂ।
ਤੂੰ ਦੇਸੀ ਘੀ ਦਾ ਇੱਕ ਡੱਬਾ ਲਿਆ,
ਐ ਮੰਮੀ ਕੁਲਚੇ,
ਹਾਂ,
ਉਹ ਆਪਣਾ ਸਬਜ਼ੀ ਮਾ ਪਾ ਕੇ ਖਾ।
ਐ ਮੰਮੀ ਕੁਲਚੇ ਦੀ ਵੀ ਨਾ ਗੱਲ ਕਰ, ਹੀਲੇ ਸੀ ਢਿੱਲਿਆਂ ਨੂੰ ਪਾਣੀ ਲੱਗ ਜਾਂਦਾ ਤੇ ਕੁਲਚੇ ਦੀ ਕੋਈ ਗੱਲ ਨਹੀਂ।
ਬਸ।
ਹਾਂ ਹਾਂ,
ਕਹਿੰਦੀ ਕੁਲਚਾ ਨਾ ਰੋਕਿਆ ਕਰ।
ਹੀਲੇ ਸੀ ਢਿੱਲੇ ਨੂੰ
ਹੋਰ ਵੀ ਠੰਡੇ ਠੁੰਡੇ ਜਿਹੜੇ ਸਭ ਖਰਾਬ ਕਰਦੇ ਆ।
ਪਰ ਪਰਫਿਊਮ ਤਾਂ ਲੈ ਲਿਆ ਮੇਰੇ ਭਾਈ ਤੋਂ ਸੀ, ਅਸੀਂ ਪਰਫਿਊਮ ਲਾਉਣਾ
ਅੱਛਾ, ਪਰਫਿਊਮ ਦੇਖ ਲਾ, ਟੌਰ ਦੇਖ ਲਾ।
ਹਾਂ, ਦੇਖ ਲੈ ਭਾਵੇਂ ਅੱਜ ਵਿਆਹ ਕਰ ਕਰਮ ਮਾੜੇ ਦੇ।
ਐਂ ਹੋਆ ਫਿਰ ਕਦੇ
ਤੇਰੀ ਡੋਰ ਮੈਂ ਕਿਹਾ ਕਰਦੇ ਵੀਰੇ, ਤੇਰੇ ਕੰਨ ਦੇ ਮਗਰ ਟਿੱਕਾ ਵੀ ਲਾ ਦੂਗਾ।
ਸਾਡਾ ਬਾਈ ਕਿਤੇ ਕਿਸੇ ਨਾਲੋਂ ਘੱਟ ਲਾਓ, ਕਹਿੰਦਾ ਪਰਫਿਊਮ ਜਿਹੜੇ ਲਾਉਣੇ ਆ
ਇਹਦੇ ਵੀ ਲਾ ਦਿੰਦਾ ਨਾ। ਮੇਰੇ ਭਾਈ ਐ ਨਹੀਂ ਕਦੇ ਵੀ ਰੋਕਦਾ ਹੈਗਾ, ਜਿਹੜੀ ਚੀਜ਼ ਹੈਗੀ ਕਹਿ ਦਿੰਦਾ ਸਾਨੂੰ ਵੀ ਟੌਰ ਕੱਢੋ।
ਲੈ ਲਾ ਲਓ, ਲਾ ਲਓ।
ਹਾਂ, ਨਾ ਐ ਨਹੀਂ ਕਦੇ ਵੀ ਹੈਗਾ, ਐਵੇਂ ਆਪਾਂ ਕਾਹਨੂੰ ਬਦਨਾਮ ਕਰਨਾ ਹੈ ਕਿਸੇ ਨੂੰ ਜੇ।
ਹੂੰ
ਐ ਨਹੀਂ ਕਦੇ ਵੀ ਸਾਨੂੰ ਚੀਜ਼ ਤੇ ਨਹੀਂ ਰੋਕਦਾ ਹੈਗਾ। ਦਾਦੀ ਦੇ ਵੀ ਲਾਏ ਮੜੇ।
ਅੱਛੇ ਦੀ ਜਾਨ ਕਰ ਲੱਗੀ ਹੈ।
ਕਹਿੰਦੇ ਸੁਣੂਗਾ ਹੀ ਭਾਗਾ ਪ੍ਰਮਾਤਮਾ, ਪਤਾ ਨਹੀਂ ਹੁੰਦਾ।
ਨਹੀਂ, ਦੇਖ ਲੈ ਭਾਵੇਂ ਜਿੱਕਣਾ ਵਿਆਹ ਚੱਲਿਆ ਐ ਐ
ਐ ਹੋ ਫਿਰ, ਐ ਹੋ।
ਲੈ ਲੈ, ਆ ਆ ਆ ਆ।
ਲੈ ਆ ਲੈ ਆ ਲੈ, ਦਾਦੀ ਦਾ ਵੱਡਾ ਲਾਡਲਾ, ਦਾਦੀ ਦਾ ਬੜਾ ਲਾਡਲਾ ਦੇਖ ਲੈ। ਕਹਿੰਦਾ ਦਾਦੀ ਦੇ ਲਾਓ ਪਹਿਲਾਂ, ਲੈ ਫੇਰ ਕਹਿੰਦਾ ਆਪਣੇ ਲਾਇਓ।
ਬਸ ਤੂੰ ਇੰਨਾ ਨਾ ਭੜਕਾ।
ਬਸ ਪੁੱਤ, ਇੰਨਾ ਨਾ ਲਾ।
ਇਹਨੂੰ ਆਏ ਵੀ ਆਪ ਚੱਲੀ ਫਿਰ ਵੀ ਛੱਡ ਚੱਲੀ, ਇਹਨੂੰ ਆ ਦਿੱਕਤ ਬਹੁਤ ਆ ਦਾ ਕਿਆ ਛੇੜਨਾ।
ਅੰਗਦ, ਬੀਬੀ ਕਿਆ ਪੁੱਛਦੀ ਆ, ਜਾਣਾ ਬਾਹਰ ਨੂੰ? ਨਾ, ਕਹਿੰਦਾ ਜਾਣਾ ਨਹੀਂ। ਜਾਣਾ
ਜਾਣਾ ਹੈ?
ਜਾਣਾ ਹੈ?
ਜਾਣਾ ਹੈ? ਤੇ
ਹਾਂ, ਜਾਣਾ ਬਾਹਰ ਨੂੰ ਤੈਂ ਸੱਚੀ? ਚੁੱਪ ਚੁੱਪ।
ਉੱਥੇ ਰੋਈ ਨਾ।
ਸਤਿ ਸ਼੍ਰੀ ਅਕਾਲ ਕਰ ਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੇ ਇੱਕ ਵਾਰੀ। ਸਤਿ ਸ਼੍ਰੀ ਅਕਾਲ ਕਰੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਪਰ ਸਤਿ ਸ਼੍ਰੀ ਚੀਕ ਨਹੀਂ ਮਾਰਨੀ, ਸਤਿ ਸ਼੍ਰੀ ਅਕਾਲ ਕਰੀ ਮੇਰੇ ਪੁੱਤ, ਦੋ ਹੱਥ ਜੋੜ।
ਹੈਂ।
ਘੂਰਦਾ ਤੁਹਾਨੂੰ, ਘੂਰਦਾ ਤੁਹਾਨੂੰ।
ਬੀਬੀ ਤਕਰੀਬਨ ਤੈਨੂੰ ਕਿਆ ਲੱਗਦਾ ਕਿੰਨਾ ਕੁ ਟਾਈਮ ਹੋ ਜਾਣਾ?
ਹੈਂ?
ਬਾਰਾਂ ਇੱਕ ਤਾਂ ਵੱਜ ਜਾਣੇ ਆ ਨਾ ਆਨੰਦ ਕਾਰਜ ਹੁੰਦਿਆਂ ਨੂੰ।
ਹਾਂ, ਇੰਨੇ ਕੁ ਤਾਂ ਵੱਜ ਜਾਣੇ ਆ।
ਹੋ ਵੀ ਸਕਦਾ ਜ਼ਿਆਦਾ ਵੀ ਹੋ ਜਵੇ ਨਾ, ਕਿਉਂਕਿ
ਹਮ।
ਆ ਜਾ ਹੁਣ।
ਬਰਾਤ ਵੀ ਦੂਰ ਤੇ ਆਉਣੀ ਆ ਨਾ, ਹਨਾ ਚਰਨਜੀਤ? ਬਾਰਾਂ ਇੱਕ ਦਾ ਆਰਾਮ ਨਾਲ ਇੱਕ, ਹਾਂ ਹੋਣਾ ਇੱਕ ਦੋ ਦਾ। ਚਲੋ
ਨਹੀਂ ਨਹੀਂ, ਆਉਂਦੀ ਸਾਰ ਮੰਦੇ ਰਹਿਣੇ, ਚਾਹ ਪਾਣੀ ਬਾਅਦ ਚ ਹੀ ਬੁਲਾਉਣਾ ਇਹਨਾਂ ਨੂੰ। ਆਉਂਦੀ ਸਾਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਹੋਣਾ,
ਉਹ ਬਾਬਾ ਜੀ ਉਹ ਕਰਦੇ ਹੁੰਦੇ ਆ ਜਿਹੜਾ ਆਪਾਂ ਸ਼ਗਨ ਵਿਹਾਰ ਜਾਂ ਕਿਆ ਕਰਦੇ ਨੇ, ਪੱਲੇ 'ਚ ਪੈਸੇ ਪੂਏ ਪਾਉਂਦੇ ਹੁੰਦੇ ਆ।
ਉਹ ਬਾਅਦ ਵਿੱਚ ਹੋਣਾ,
ਹਾਂ ਫਿਰ ਉਹੀ ਪੁੱਛਦਾ, ਤਿੰਨ ਚਾਰ ਦੋ ਤਿੰਨ ਵੱਜ ਜਾਣੇ ਤਿੰਨ।
ਉਹ ਆਨੰਦ ਹੋਣੇ ਤੇ ਬਾਅਦ ਚ।
ਹਾਂ, ਆਨੰਦ ਹੋਏ ਤੇ ਬਾਹਰ ਰੋਟੀ ਪਾਣੀ ਛਕਾ ਕੇ ਹਨਾ।
ਹਮ, ਨਹੀਂ, ਪਹਿਲਾਂ ਹੀ ਕਰ ਦੇਣਾ।
ਕਿਉਂ
ਹੋਰ ਭਾਈ, ਪਹਿਲਾਂ ਹੀ ਕਰ ਦੇਣਾ ਕਿ ਨਹੀਂ ਬਾਅਦ ਚ ਕਰਨਾ?
ਬਾਅਦ ਚ ਕਰਦੇ ਨੇ।
ਬਾਅਦ ਚ ਕਰਦੇ ਹੁੰਦੇ ਆ, ਚਾਹ ਚੂਹ ਪਿਲਾ ਕੇ
ਹਾਂ, ਉਹਦਾ ਰੋਟੀ ਖਾਈ ਜਾਂਦੇ, ਉਹਦੇ ਸ਼ਗਨ ਪਾਈ ਜਾਂਦੇ ਨੇ।
ਉਧਰ ਸ਼ਗਨ ਪਾਈ ਜਾਂਦਾ ਉਹ ਹੁਣ।
ਰੋਟੀ ਵੀ ਨਾਲੇ, ਸ਼ਗਨ ਵੀ ਨਾਲੇ, ਵੀ ਬੰਦਾ ਆਪਣਾ ਸ਼ਗਨ ਪਾ ਕੇ ਰੋਟੀ ਖਾ ਕੇ।
ਹਾਂ ਬਸ ਜੇ ਜ਼ਿਆਦਾ ਬਾਰਾਂ ਦੋ, ਦੋ ਤਾਂ ਵੱਜੇ ਜਾਣੇ ਆ, ਦੋ ਤਿੰਨ ਤਾਂ ਵੱਜੇ ਜਾਣੇ ਆ।
ਜਿਹੜਾ ਆਪਾਂ ਨੇ ਉਡਾਇਆ ਨਹੀਂ ਨਾ ਉੱਦਣ, ਇਹ ਉਹ ਕਿੱਟੂ ਆ ਜੀ।
ਤੁਸੀਂ ਮੇਰੇ ਮੁੰਡੇ ਦੀ ਟੌਰ ਨਹੀਂ ਦੇਖੀ?
ਮਨਿੰਦਰ ਆ ਨਾ ਦਿਖਾ।
ਸੋਹਣੇ ਲੱਗਦੇ ਪੱਗ, ਵਧੀਆ ਲੱਗਦੀ।
ਹਾਂ, ਸਿੱਖ ਲਾ ਤਾਂ ਮੈंने ਇੱਕ ਦੂਜੇ ਦੇ ਬਾਹਰ ਦਾ ਗਾ ਭਤੀਜਿਆਂ ਦੇ।
ਗਾਂਗਾ ਮੈਂ ਬੰਨਣੀ ਆ, ਭਤੀਜਿਆਂ ਦੇ ਬੰਨਣੀ ਆ, ਅੰਗਦ ਦੇ ਬੰਨਣੀ ਆ, ਪਾਪਾ ਦੇ ਬੰਨਣੀ ਆ, ਮੇਰੇ ਦੇਵ ਦੇ ਬੰਨਣੀ।
ਹਾਂ, ਬੜੀ ਕਹਿੰਦਾ ਤੇਰਾ ਕਹਿੰਦਾ ਮੇਰਾ ਸਿਰ ਭਾਰੀ ਹੋ ਗਿਆ।
ਮਤਲਬ
ਵੀ ਮੈਨੂੰ ਦੇਖੋ।
ਜਿਵੇਂ
ਠੀਕ ਹੈ,
ਚੱਲ।
ਹਾਂ ਬੀਬੀ ਕਰਦੀ ਉਹ ਨਹੀਂ।
ਨਹੀਂ ਪਤਾ ਆਏ ਕਰਦੇ ਹੁੰਦੇ ਆ, ਕਹਿੰਦੇ ਜਿਹੜੇ ਆਹ ਵੀ ਕਿਆ ਕਰੀਦਾ, ਅੱਖਾਂ ਢੀਲ ਜੇ ਪਾਈ ਜਾਂਦੇ ਨੇ ਦੱਸ।
ਸਿੰਘ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ, ਕਿਵੇਂ ਹਰਵਿੰਦਰ?
ਠੀਕ ਆ ਜੀ, ਠੀਕ ਆ ਤੁਸੀਂ?
ਠੀਕ ਠਾਕ ਆ?
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰਵਿੰਦਰ ਨੇ ਕਹਿਣਾ ਮੈਂ ਤਾਂ ਟੌਰਾਂ ਕੱਢੀ ਫਿਰਦਾ, ਮਾਮਾ ਚੱਪਲਾਂ ਚੁੱਪਲਾਂ 'ਚ ਫਿਰਦਾ।
ਮੈਂ ਉਹੀ ਦੇਖਾਂ।
ਹਾਂ
ਇਹ ਤਾਂ ਮਾਮਾ ਦਾ ਕੁਝ ਵੀ ਨਹੀਂ, ਉਹ ਦੇਖੋ ਸਿਰੇ।
ਮਾਮੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਨਾਨੀ।
ਹੋਰ ਪੁੱਤ ਠੀਕ ਆ?
ਹਾਂਜੀ ਹਾਂਜੀ, ਠੀਕ ਆ ਜੀ।
ਮਾਮਾ, ਉਹ ਜੀਜੂ ਤੁਸੀਂ ਹੈ ਨਹੀਂ, ਉਹ ਦੇਖੋ ਪਿੱਛੇ ਦੇਖੋ, ਜੁੱਤੀਆਂ ਦੇਖੋ।
ਸਤਿ ਸ਼੍ਰੀ ਅਕਾਲ ਜੀ ਮਾਮਾ ਜੀ, ਹੋਰ ਠੀਕ ਠਾਕ ਜੀ? ਹਾਂਜੀ ਹਾਂ।
ਲੈ ਦੱਸ, ਤੁਸੀਂ ਤਾਂ ਪਹਿਲਾਂ ਹੀ ਆਏ ਬਾਹਰ ਖੜ ਗਏ ਆ ਕੇ, ਨਾ ਪ੍ਰਾਹੁਣੇ ਨੇ ਚਾਹ ਪੁੱਛਣੀ ਆ ਨਾ ਪਾਣੀ।
ਪਤਾ ਕਾਹਦੇ ਖੜ
ਹਾਂ
ਚਾਹ ਪਾਣੀ ਲੇਟ ਹੋ ਗਏ, ਚਾਹ ਪਾਣੀ ਉੱਥੀ ਬਹੁਤ ਆ।
ਸਾਨੂੰ ਭੈਣ ਕਹੀ ਜਾਂਦੇ ਤੁਸੀਂ ਆਏ ਨਹੀਂ, ਲੇਟ ਆ, ਕਹਿੰਦੀ ਬਾਹਰ ਨਿਕਲੋ, ਰਵਿੰਦਰ ਆਉਂਦਾ ਭੈਣ।
ਐ ਨਹੀਂ ਹੁੰਦਾ ਹੁੰਦਾ ਉਹ ਇੱਕ ਨਹੀਂ ਛੱਡ ਕੇ ਜੱਸ ਮੈਨੂੰ ਆਇਆ ਬੱਲੇ ਤੁਹਾਡੇ।
ਚੱਲ ਪੁੱਤ, ਚਾਹ ਬਣਾਈ।
ਉਹ ਨਹੀਂ ਨਹੀਂ ਜੀ, ਕੋਈ ਗੱਲ ਨਹੀਂ।
ਹਾਂ
ਸਾਨੂੰ ਫੋਨ ਕਰਿਆ, ਕਹਿੰਦੀ ਬਾਹਰ ਨਿਕਲੋ, ਤੁਸੀਂ ਨਿਕਲਣਾ ਕਿ ਨਹੀਂ?
ਮਾੜੀ ਮੋਟੀ ਭੈਣ ਨੂੰ ਤਾਂ ਕਹੀ ਹੋ ਜਾਣਾ, ਮਾੜੀ ਮੋਟੀ ਪ੍ਰਾਹੁਣੇ ਦੀ ਕਦਰ ਕਰੋ।
ਆ ਜਾਓ, ਆ ਜਾਓ, ਆ ਜਾਓ,
ਤੁਸੀਂ ਤਾਂ ਐ ਖੜ ਕੇ ਵੀ ਜਿਵੇਂ ਡਰਾਈਵਰ ਹੀ ਆਇਆ ਕੋਈ,
ਆ ਜਾਓ।
ਉਹ ਨਹੀਂ,
ਉਹ ਜੇ ਲੈਣ ਆ ਗਿਆ
ਡਰਾਈਵਰ ਥੋੜੀ ਕਹਿਣਾ
ਕੋਈ ਚੱਕਰ ਨਹੀਂ ਹੈਗਾ ਜੀ।
ਫੇਰ ਫਿਰ ਤੁਸੀਂ ਤਾਂ ਖੜਦੇ ਆਏ ਹੋਗੇ ਤਿੰਨੇ ਚਾਰੇ।
ਸੀਗਾ, ਤੁਸੀਂ ਨਹੀਂ ਕਹਿੰਦੇ ਹੈਗੇ ਆ ਜਾ।
ਚੱਲ ਕੋਈ ਨਾ।
ਹਾਂ
ਅਸੀਂ welcome ਕਰਨ ਆਏ ਬਾਹਰ ਨੂੰ।
ਨਹੀਂ, ਗੱਲ ਪਤਾ ਕਿਆ ਜੀ, ਹੁਣ ਗਰਮਾ ਗਰਮ ਪਕੌੜਿਆਂ ਵਾਲੀ ਚਾਹ ਵਧੀਆ ਹੋਊਗੀ।
ਹਾਂ ਅੱਛਾ, ਨਾਨਕਿਆਂ ਦੀ ਨੀ ਚਾਹ ਤੈਨੂੰ ਸਵਾਦ ਲੱਗਣੀ। ਹਾਂ, ਆੜੇ ਪਕੌੜਿਆਂ ਦੀ ਗੱਲ ਐ, ਇਹੀ ਨੀ ਸਵਾਦ ਲੱਗਣੀ।
ਉਹ ਨਹੀਂ, ਗੱਲ ਆਏ ਨਾ, ਉਹ ਗਰਮਾ ਗਰਮ ਪਕੌੜੇ ਉਹ ਵੀ ਅਹ, ਨਾਨੀ ਜੀ ਉਹਨਾਂ ਵਾਸਤੇ।
ਖੜ ਜਾ ਬਈ, ਮੈਂ ਮੋਟਰ ਕੱਢਣਾ।
ਤੁਸੀਂ ਸਾਡੇ ਨਾਲ ਨਹੀਂ ਜਾਣਾ ਜੀ?
ਕੁੰਡਾ ਲਾ ਦੀ। ਮੈਂ ਤਾਂ ਪੁੱਤ ਕੁਛ ਨਹੀਂ ਖਾਂਦੀ, ਪੁੱਤ ਜਾਣਾ।
ਮੈਂ ਆਇਆ, ਮੈਂ ਥੋੜਾ ਲੇਟ ਜਾਊਂਗਾ, ਥੋੜਾ ਲੇਟ ਆਇਆ ਮੈਂ।
ਅੱਛਾ, ਲੇਟ ਜਾਣਾ ਜੀ।
ਉਹ ਮ- ਕੁੰਡਾ ਸਵਾਰ ਕੇ ਲਾਏਂਗੇ ਦੇ ਅੰਦਰ ਝੋਟਾ ਵੜ ਜਵੇ।
ਠੀਕ ਆ ਹਰਮਿੰਦਰ, ਖੜ ਜਾ। ਲੈ ਆ ਜੀ ਭੈਣ ਬੀਬੀ ਨਾਲ ਤੇ ਆਪਾਂ ਜਾਵਾਂਗੇ ਥੋੜਾ ਜਿਹਾ ਲੇਟ। ਤੇ ਬਾਕੀ ਤੁਹਾਨੂੰ ਹੁਣ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ ਜੀ। ਜਦ ਤੱਕ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।